ਹਾਂਜੀ, ਅੱਜ ਪਹੁੰਚੇ ਜੀ ਕਹਿੰਦੇ ਜੀ ਚੰਡੀਗੜ੍ਹ ਦੇ ਨੇੜੇ ਪੰਜਾਬ ਦਾ ਸਭ ਤੋਂ ਸਸਤਾ ਸਟੋਰ।
Khanna Times TV ਦੇਖ ਕੇ ਆਊਗਾ, ਉਸ ਲਈ 1 ਟਨ ਦਾ 3 star inverter AC split, cameraman ਜੀ ਦਿਖਾਇਆ ਜਾਵੇ, ਸਪਲਿਟ ਏਸੀ ਟੀ ਸੀਰੀਜ਼ ਦਾ 1 ਟਨ 3 ਸਟਾਰ ਇਨਵਰਟਰ 24,990 ਦੇ ਵਿੱਚ ਦਿੱਤਾ ਜਾਊਗਾ।
ਇਲੈਕਟ੍ਰੋਨਿਕ ਦਾ ਵੱਡਾ ਸਟੋਰ ਹੈ, ਜਿੱਥੇ ਕਿ ਗਰਮੀਆਂ ਦੇ ਸੀਜ਼ਨ ਤੋਂ ਪਹਿਲਾਂ ਕਹਿੰਦੇ ਜੀ ਇਨਵਰਟਰ ਹੋਵੇ, ਏਸੀ ਹੋਵੇ, ਕੂਲਰ ਹੋਵੇ, ਸਾਰਾ ਕੁਝ ਕਹਿੰਦੇ ਸਸਤਾ ਹੋਣ ਜਾ ਰਿਹਾ। ਕਹਿੰਦੇ ਜੀ ਕਿਹੜੀ ਦੁਕਾਨ ਹੈ? ਦੁਕਾਨ ਦਾ ਨਾਮ ਹੈ ਲਟਾਵਾ ਕਮਿਊਨੀਕੇਸ਼ਨ।
ਇਨਵਰਟਰ ਦੀ ਬੈਟਰੀ ਦਾ ਸਾਡਾ ਕਿਆ ਹੈ ਕਿ 4 ਸਾਲ ਦੀ ਗਾਰੰਟੀ। ਇਨਵਰਟਰ ਦੀ ਬੈਟਰੀ ਪੁਰਾਣੀ ਲਿਆਓ, ਨਵੀਂ ਲੈ ਜਾਓ, ਐਕਸਚੇਂਜ ਆਫਰ। 4490, 4490 ਦੇ ਵਿੱਚ ਇਨਵਰਟਰ ਦੀ ਬੈਟਰੀ।
ਛੋਟੀਆਂ ਹੋਣ, ਵੱਡੀਆਂ ਹੋਣ।
ਮਿਲਣਗੀਆਂ ਤੇ ਘੱਟ ਰੇਟ ਤੇ ਮਿਲਣਗੀਆਂ। ਸਾਡਾ ਪੂਰਾ ਦਾਵਾ ਹੈ, ਪੂਰਾ ਚੈਲੰਜ ਹੈ, ਸਾਡੀ ਗਾਰੰਟੀ ਹੈ। ਅਸੀਂ ਸਭ ਤੋਂ ਘੱਟ ਰੇਟ ਲਟਾਵਾ ਕਮਿਊਨੀਕੇਸ਼ਨ।
ਚੰਡੀਗੜ੍ਹ ਦੇ ਨੇੜੇ ਬੈਠੇ ਹੋ, ਪਰ ਪੂਰਾ ਧਮਾਕਾ ਕੀਤਾ ਹੈ।
ਪੂਰਾ ਧਮਾਕਾ ਕੀਤਾ ਹੋਇਆ ਜੀ। ਇਸ ਵਾਰੀ ਕਸਟਮਰ ਤੋਂ ਕਮਾਣਾ ਨਹੀਂ ਹੈ, ਕਸਟਮਰ ਦੇ ਫਾਇਦੇ ਹੀ ਫਾਇਦੇ ਕਰਾਣੇ।
ਫਾਇਦਾ। ਤਾਂ ਭਾਈ ਜੇ ਗੱਲ ਕਰੀਏ, ਏਸੀ ਕਿਹੜੇ ਟਨ ਤੋਂ ਸਟਾਰਟ ਹੋ ਜਾਂਦੇ ਨੇ ਜੇ ਗੱਲ ਕਰੀਏ ਆਪਾਂ?
ਸਰ, ਸਾਡੇ ਕੋਲੇ ਦੇਖੋ ਸਪਲਿਟ ਏਸੀ 1 ton, 1.5 ton, 2 ton, inverter, non inverter ਸਾਰੇ ਏਸੀ ਹੁੰਦੇ ਆ ਜੀ ਸਾਡੇ ਕੋਲ। ਟਾਟਾ ਵੋਲਟਾਸ ਦਾ, ਬਲੂ ਸਟਾਰ ਦਾ, BPL ਦਾ, ਉਸ ਤੋਂ ਬਾਅਦ LG ਦਾ, ਟੀ ਸੀਰੀਜ਼ ਦਾ, ਉਸ ਤੋਂ ਬਾਅਦ ਲੋਇਡ ਦਾ, ਗੋਦਰੇਜ ਦਾ, ਇਹ ਸਾਰੇ ਏਸੀ ਸਾਡੇ ਕੋਲ ਅਵੇਲੇਬਲ ਹੁੰਦੇ ਆ। 1.5 ਟਨ ਦਾ ਏਸੀ ਸੁਣੋ ਜੀ, 1.5 ਟਨ ਦਾ ਏਸੀ 27,990 ਦੇ ਵਿੱਚ ਦਿੱਤਾ ਜਾਊਗਾ। ਜਿਹੜਾ Khanna Times TV ਦੇਖ ਕੇ ਆਊਗਾ, ਉਸ ਨੂੰ 5 ਸਾਲ ਦੀ ਕੰਪਲੀਟ ਗਾਰੰਟੀ ਦਿੱਤੀ ਜਾਊਗੀ, 10 ਸਾਲ ਦੀ ਕੰਪਰੈਸ਼ਰ ਗਾਰੰਟੀ, 5 ਸਾਲ ਦੀ ਕੰਪਲੀਟ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦਿੱਤੀ ਜਾਊਗੀ।
5 ਸਾਲ ਦੇ ਵਿੱਚ।
ਫਰਿੱਜਾਂ ਤੇ ਵੀ ਸਪੈਸ਼ਲ ਸਕੀਮ ਹੈ ਜੀ। ਫਰਿੱਜ 190 ਲੀਟਰ ਦਾ, ਬ੍ਰਾਂਡ ਦਾ, 10 ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ 10,990 ਦੇ ਵਿੱਚ। ਮਿਲਣਾ ਕਿੱਥੋਂ ਹੈ? ਲਟਾਵਾ ਕਮਿਊਨੀਕੇਸ਼ਨ ਤੋਂ।
10 ਸਾਲ ਦੀ ਕੰਪਰੈਸ਼ਰ ਵਾਰੰਟੀ।
10 ਸਾਲ ਕੰਪਰੈਸ਼ਰ ਵਾਰੰਟੀ, 1 ਸਾਲ ਕੰਪਲੀਟ ਦੇ ਨਾਲ। ਮਿਲਣਾ ਲਟਾਵਾ ਕਮਿਊਨੀਕੇਸ਼ਨ ਤੇ। ਮਿਲਣਾ ਕਿਵੇਂ ਹੈ? ਵੀਡੀਓ ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਆਓ, ਤੁਹਾਨੂੰ 10,990 ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੋਂ 190 ਲੀਟਰ ਦਾ ਫਰਿੱਜ ਦਿੱਤਾ ਜਾਊਗਾ। LED ਦੇ ਅਸੀਂ ਪੂਰੇ ਟਰਾਈ ਸਿਟੀ ਦੇ ਕਿੰਗ ਹੈ। ਸਾਡੇ ਤੋਂ ਸਸਤੀ LED ਕਿਤੇ ਨਾ ਤੁਹਾਨੂੰ ਮਿਲਣੀ ਹੈ, ਨਾ ਕਿਤੇ ਮਿਲੂਗੀ। ਸਾਡੇ ਕੋਲੋਂ ਮਿਲੂਗੀ ਸਿਰਫ ਸਸਤੀ LED।
ਪੂਰਾ ਦਾਅਵਾ ਕਰਦੇ ਹੋ?
ਪੂਰਾ ਦਾਵਾ ਜੀ। 6490 ਰੁਪਏ ਦੇ ਵਿੱਚ 32 ਇੰਚ ਦੀ LED, ਉਹ ਵੀ ਸਮਾਰਟ ਕਸਟਮਰ ਨੂੰ ਦਿੱਤੀ ਜਾਊਗੀ। ਵਧੀਆ ਵਾਲੀ ਸਮਾਰਟ LED 6490 ਦੇ ਵਿੱਚ।
ਪੂਰਾ।
ਸਾਡੇ ਕੋਲ ਕੂਲਰ ਦੀ ਸ਼ੁਰੂਆਤ 2490 ਰੁਪਏ ਤੋਂ ਸ਼ੁਰੂ ਹੈ, ਮਗਰ ਇਸ ਵਾਰੀ ਅਸੀਂ ਕਸਟਮਰ ਨੂੰ ਸਪੈਸ਼ਲ ਕੂਲਰ, ਜੋ ਕਿ ਗੁਰਦੁਆਰਾ ਸਾਹਿਬ ਹਾਲ ਦੇ ਵਿੱਚ, ਮੰਦਰਾਂ ਦੇ ਹਾਲਾਂ ਦੇ ਵਿੱਚ, ਪੈਲਸਾਂ ਦੇ ਵਿੱਚ, ਵੱਡੀਆਂ ਦੁਕਾਨਾਂ ਦੇ ਵਿੱਚ ਜਿਹੜੇ ਕੂਲਰ ਯੂਜ਼ ਹੁੰਦੇ।
ਵੱਡੇ ਕੂਲਰ।
ਵੱਡੇ ਕੂਲਰ। ਦੇਖੋ ਹਰਜੋਤ ਜੀ, ਕਿੱਡਾ ਵੱਡਾ ਕੂਲਰ ਹੈ। ਇਹ ਕੂਲਰ ਸਪੈਸ਼ਲ ਕੂਲਰ ਹੈ।
ਇਹਨਾਂ ਦੀ ਹਵਾ ਵੀ ਬਹੁਤ ਜ਼ਿਆਦਾ ਹੁੰਦੀ ਹੋਊਗੀ ਫਿਰ?
ਬਹੁਤ ਜ਼ਿਆਦਾ ਹਵਾ ਹੈ ਜੀ। ਕੱਲਾ ਕੂਲਰ ਚਾਰ ਏਸੀਆਂ ਦਾ ਕੰਮ ਕਰੂਗਾ। ਇੰਨੀ ਠੰਡੀ ਹਵਾ ਹੈ, ਏਸੀ ਨਾਲੋਂ ਵੀ ਠੰਡੀ ਹਵਾ ਕੂਲਰ ਮਾਰੂ।
ਅੱਛਾ, ਏਸੀ ਨਾਲੋਂ।
ਸਪੈਸ਼ਲ ਏਸੀ ਕੂਲਰ ਨੇ। ਇੱਕ ਵਾਰੀ ਕੈਮਰਾਮੈਨ ਜੀ ਸਾਰੇ ਕੂਲਰਾਂ ਤੇ ਨਿਗਾਹ ਮਾਰੋ।
ਸਾਰੇ ਬੜੇ ਕੂਲਰ ਨੇ।
ਤੇ ਕਿਆ ਹੈ ਕਿ ਇਹ ਸਾਰੇ cooler special cooler, AC cooler ਵੱਡੇ ਹਾਲਾਂ ਦੇ ਵਿੱਚ, ਜਿਸ ਤਰ੍ਹਾਂ ਕਿਸੇ ਨੂੰ ਫਾਰਮ ਹਾਊਸ ਵਾਸਤੇ ਚਾਹੀਦਾ ਹੈ, ਪੈਲਸ ਵਾਸਤੇ ਚਾਹੀਦਾ ਹੈ, ਕਿਸੇ ਨੂੰ ਟੈਂਟ ਵਾਸਤੇ ਚਾਹੀਦਾ ਹੈ, ਕਮਰਸ਼ੀਅਲ ਕੂਲਰ ਸਾਡੇ ਕੋਲ ਸਾਰੇ।
ਤੇ ਜੇ ਗੱਲ ਕਰੀਏ, ਹਾਂਜੀ, ਅੱਜ ਪਹੁੰਚੇ ਜੀ ਕਹਿੰਦੇ ਜੀ ਚੰਡੀਗੜ੍ਹ ਦੇ ਨੇੜੇ ਪੰਜਾਬ ਦਾ ਸਭ ਤੋਂ ਸਸਤਾ ਸਟੋਰ, ਕਹਿੰਦੇ ਜੀ ਇਲੈਕਟ੍ਰੋਨਿਕ ਦਾ ਵੱਡਾ ਸਟੋਰ ਹੈ, ਜਿੱਥੇ ਕਿ ਗਰਮੀ ਦੇ ਸੀਜ਼ਨ ਤੋਂ ਪਹਿਲਾਂ ਕਹਿੰਦੇ ਜੀ ਇਨਵਰਟਰ ਹੋਵੇ, ਏਸੀ ਹੋਵੇ, ਕੂਲਰ ਹੋਵੇ, ਸਾਰਾ ਕੁਝ ਕਹਿੰਦੇ ਸਸਤਾ ਹੋਣ ਜਾ ਰਿਹਾ। ਕਹਿੰਦੇ ਜੀ ਕਿਹੜੀ ਦੁਕਾਨ ਹੈ? ਦੁਕਾਨ ਦਾ ਨਾਮ ਹੈ ਲਟਾਵਾ ਕਮਿਊਨੀਕੇਸ਼ਨ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਠੀਕ ਠਾਕ ਹੋ?
ਹਾਂਜੀ ਸਰ।
ਕਹਿੰਦੇ ਜੀ ਕਿਹੜਾ ਵੱਡਾ ਧਮਾਕਾ ਕਰਨ ਜਾ ਰਹੇ ਇਸ ਵਾਰ, ਜੇ ਗਰਮੀ ਦੀ ਗੱਲ ਕਰੀਏ?
ਅਸੀਂ ਇਸ ਵਾਰ ਨਹੀਂ, ਹਰ ਵਾਰ ਕਸਟਮਰ ਵਾਸਤੇ ਧਮਾਕੇ ਹੀ ਧਮਾਕੇ ਕਰਦੇ ਹਾਂ। ਇਸ ਵਾਰ ਵੀ ਅਸੀਂ ਵਧੀਆ ਤੋਂ ਵਧੀਆ ਰੇਟ, ਜੋ ਕਿ ਓਪਨ ਰੇਟ ਕਰਦੇ ਹਾਂ। ਸਾਡੀ ਵੀਡੀਓ ਦੇ ਵਿੱਚ ਸਾਰੇ ਰੇਟ ਓਪਨ ਕਰਕੇ ਦੱਸੇ ਜਾਂਦੇ ਆ। ਅੱਜ ਵੀ ਅਸੀਂ ਕਸਟਮਰ ਦੇ ਧਮਾਕੇ ਤੇ ਫਾਇਦੇ ਕਰਨ ਵਾਲੇ ਹਾਂ।
ਕਿਹੜੇ ਫਾਇਦੇ ਕਰੋਗੇ ਜੇ ਪਹਿਲੇ ਗੱਲ ਕਰੀਏ?
ਸਭ ਤੋਂ ਪਹਿਲਾਂ ਕਸਟਮਰ ਨੂੰ ਅੱਜ ਦੀ ਡੇਟ ਦੇ ਵਿੱਚ ਜ਼ਰੂਰਤ ਹੈ ਇਨਵਰਟਰ ਦੀ ਬੈਟਰੀ ਦੀ।
ਇਨਵਰਟਰ ਦੀ ਬੈਟਰੀ ਦੀ।
ਇਨਵਰਟਰ ਦੀ ਬੈਟਰੀ ਦਾ ਸਾਡਾ ਕਿਆ ਹੈ ਕਿ 4 ਸਾਲ ਦੀ ਗਾਰੰਟੀ। ਇਨਵਰਟਰ ਦੀ ਬੈਟਰੀ ਪੁਰਾਣੀ ਲਿਆਓ, ਨਵੀਂ ਲੈ ਜਾਓ, ਐਕਸਚੇਂਜ ਆਫਰ 4490, 4490 ਦੇ ਵਿੱਚ ਇਨਵਰਟਰ ਦੀ ਬੈਟਰੀ।
4490 ਰੁਪਏ ਦੇ ਵਿੱਚ?
ਹਾਂਜੀ, ਪੁਰਾਣੀ ਦੇ ਕੇ 4490 ਕਸਟਮਰ ਹੋਰ ਦਊਗਾ, ਅਸੀਂ ਉਸ ਨੂੰ ਇਨਵਰਟਰ ਦੀ ਬੈਟਰੀ 4 ਸਾਲ ਦੀ ਗਾਰੰਟੀ ਵਾਲੀ ਕਸਟਮਰ ਨੂੰ ਦਵਾਂਗੇ।
ਪੱਕੀ ਗੱਲ ਹੈ, 4 ਸਾਲ ਦੀ ਗਾਰੰਟੀ ਦੇਵੋਗੇ?
ਪੱਕੀ ਗੱਲ ਹੈ ਜੀ। ਅਗਰ ਕਿਸੇ ਕੋਲ ਪੁਰਾਣੀ ਬੈਟਰੀ ਨਹੀਂ ਹੈ ਤਾਂ 8490 ਦੇ ਵਿੱਚ ਇਨਵਰਟਰ ਦੀ ਬੈਟਰੀ 4 ਸਾਲ ਦੀ ਗਾਰੰਟੀ ਵਾਲੀ। ਅਗਰ ਕਿਸੇ ਨੂੰ ਇਸ ਦੇ ਨਾਲ ਇਨਵਰਟਰ ਚਾਹੀਦਾ, 3490 ਰੁਪਏ ਦੇ ਵਿੱਚ 3 ਸਾਲ ਦੀ ਗਾਰੰਟੀ ਵਾਲਾ ਇਨਵਰਟਰ।
ਇਨਵਰਟਰ 3490 ਰੁਪਏ ਦੇ ਵਿੱਚ?
3490 ਦੇ ਵਿੱਚ ਇਨਵਰਟਰ।
ਪੂਰੀ ਮਤਲਬ ਕਿ ਕੰਪਨੀ ਵਧੀਆ ਹੈ, ਕੋਈ ਗੱਲਬਾਤ ਤਾਂ ਨਹੀਂ ਹੈ?
ਸਰ, ਕੰਪਨੀ ਲਿਵਗਾਰਡ ਲਿਵਫਾਸਟ ਦੀ ਕੰਪਨੀ ਹੈ, ਇੰਡ ਪਾਵਰ, ਤੇ ਔਨ ਸਾਈਟ ਵਾਰੰਟੀ ਕੰਪਨੀ ਐਂਡ ਤੋਂ, ਕਸਟਮਰ ਦੇ ਘਰੇ ਅਗਰ ਕੋਈ ਦਿੱਕਤ ਆਈ ਤਾਂ ਠੀਕ ਕੀਤਾ ਜਾਏਗਾ।
ਤੇ ਚੰਡੀਗੜ੍ਹ ਤੋਂ ਕਿੰਨਾ ਕੁ ਨੇੜੇ ਆ ਆਪਣਾ, ਜੇ ਗੱਲ ਕਰੀਏ, ਕਿੰਨਾ ਪੁਰਾਣਾ ਸਟੋਰ ਹੈ ਇਹ?
ਸਰ, ਸਾਡਾ ਮੁੱਲਾਂਪੁਰ ਗਰੀਬਦਾਸ, ਡਿਸਟ੍ਰਿਕਟ ਮੋਹਾਲੀ, ਤਹਿਸੀਲ ਖਰੜ, ਨਿਊ ਚੰਡੀਗੜ੍ਹ, ਆਪੋਜ਼ਿਟ ICICI bank, ਲਟਾਵਾ ਕਮਿਊਨੀਕੇਸ਼ਨ। ਸਾਡੇ ਕੋਲ ਵੱਡੀ ਤੋਂ ਵੱਡੀ ਹਰੇਕ ਕੰਪਨੀ ਦੀ ਬੈਟਰੀ ਲਟਾਵਾ ਕਮਿਊਨੀਕੇਸ਼ਨ ਤੋਂ ਮਿਲੇਗੀ। ਲੂਮੀਨਸ ਦੀ, ਐਕਸਾਈਡ ਦੀ, ਸੁਕੈਮ ਦੀ, ਐਡਵਿਨ ਐਮਰੋਨ ਦੀ, ਲਿਵਗਾਰਡ ਦੀ, ਇਹ ਮੇਜਰ ਬ੍ਰਾਂਡ ਸਾਡੇ ਕੋਲੇ ਸਾਰੇ ਅਵੇਲੇਬਲ ਹੁੰਦੇ।
ਮਤਲਬ ਜਦੋਂ ਆਪਾਂ ਦੁਕਾਨ ਦੇ ਵਿੱਚ ਵੜਦੇ ਆ, ਪਹਿਲਾਂ ਬੈਟਰੀ ਮਿਲਣਗੀ ਆਪਾਂ ਨੂੰ, ਛੋਟੀਆਂ ਹੋਣ, ਵੱਡੀਆਂ ਹੋਣ।
ਬੈਟਰੀਆਂ ਮਿਲਣਗੀਆਂ ਤੇ ਘੱਟ ਰੇਟ ਤੇ ਮਿਲਣਗੀਆਂ। ਸਾਡਾ ਪੂਰਾ ਦਾਅਵਾ ਹੈ, ਪੂਰਾ ਚੈਲੰਜ ਹੈ, ਸਾਡੀ ਗਾਰੰਟੀ ਹੈ, ਅਸੀਂ ਸਭ ਤੋਂ ਘੱਟ ਰੇਟ ਲਟਾਵਾ ਕਮਿਊਨੀਕੇਸ਼ਨ।
ਮਤਲਬ ਚੰਡੀਗੜ੍ਹ ਦੇ ਨੇੜੇ ਬੈਠੇ ਹੋ ਪਰ ਪੂਰਾ ਧਮਾਕਾ ਕੀਤਾ ਹੈ।
ਪੂਰਾ ਧਮਾਕਾ ਕੀਤਾ ਹੋਇਆ ਜੀ। ਇਸ ਵਾਰੀ ਕਸਟਮਰ ਤੋਂ ਕਮਾਣਾ ਨਹੀਂ ਹੈ, ਕਸਟਮਰ ਦੇ ਫਾਇਦੇ ਹੀ ਫਾਇਦੇ ਕਰਾਣੇ।
ਫਾਇਦੇ ਕਰਨੇ ਆ। ਭਾਜੀ, ਜੇ ਗੱਲ ਕਰੀਏ ਏਸੀ ਕਿਹੜੇ ਟਨ ਤੋਂ ਸਟਾਰਟ ਹੋ ਜਾਂਦੇ ਨੇ, ਜੇ ਗੱਲ ਕਰੀਏ ਆਪਾਂ?
ਸਰ, ਸਾਡੇ ਕੋਲੇ ਦੇਖੋ ਸਪਲਿਟ ਏਸੀ 1 ਟਨ, 1.5 ਟਨ, 2 ਟਨ, ਇਨਵਰਟਰ, ਨਾਨ ਇਨਵਰਟਰ ਸਾਰੇ ਏਸੀ ਹੁੰਦੇ ਆ ਜੀ ਸਾਡੇ ਕੋਲ। ਟਾਟਾ ਵੋਲਟਾਸ ਦਾ, ਬਲੂ ਸਟਾਰ ਦਾ, BPL ਦਾ, ਉਸ ਤੋਂ ਬਾਅਦ LG ਦਾ, ਟੀ ਸੀਰੀਜ਼ ਦਾ, ਉਸ ਤੋਂ ਬਾਅਦ ਲੋਇਡ ਦਾ, ਗੋਡਰੇਜ ਦਾ, ਇਹ ਸਾਰੇ ਏਸੀ ਸਾਡੇ ਕੋਲ ਅਵੇਲੇਬਲ ਹੁੰਦੇ ਆ। ਸਪੈਸ਼ਲ ਆਫਰ, KHANNA Times TV ਦੇਖ ਕੇ ਆਊਗਾ, ਉਸ ਲਈ 1 ਟਨ ਦਾ 3 ਸਟਾਰ ਇਨਵਰਟਰ ਏਸੀ ਸਪਲਿਟ, ਕੈਮਰਾਮੈਨ ਜੀ ਦਿਖਾਇਆ ਜਾਵੇ, ਸਪਲਿਟ ਏਸੀ ਟੀ ਸੀਰੀਜ਼ ਦਾ 1 ਟਨ 3 ਸਟਾਰ ਇਨਵਰਟਰ 24,990 ਦੇ ਵਿੱਚ ਦਿੱਤਾ ਜਾਊਗਾ।
24,990 ਦੇ ਵਿੱਚ।
ਖੰਨਾ ਟਾਈਮਸ ਟੀਵੀ ਦੇਖ ਕੇ, ਲਾਈਕ ਕਰਕੇ, ਕਮੈਂਟ ਕਰਕੇ, ਸ਼ੇਅਰ ਕਰਕੇ ਆਊਗਾ, 24,990 ਦੇ ਵਿੱਚ 3 ਸਟਾਰ ਇਨਵਰਟਰ ਏਸੀ 1 ਟਨ ਦਾ ਦਿੱਤਾ ਜਾਊਗਾ।
ਹੁਣ ਵੀਡੀਓ ਨੂੰ ਸੇਵ ਕਰ ਲਓ ਵੱਧ ਤੋਂ ਵੱਧ ਤੇ ਪਹੁੰਚੋ ਲਟਾਵਾ ਕਮਿਊਨੀਕੇਸ਼ਨ, ਮੁੱਲਾਂਪੁਰ ਗਰੀਬਦਾਸ ਦੇ ਵਿੱਚ ਜੀ।
1.5 ਟਨ ਦਾ ਏਸੀ ਸੁਣੋ ਜੀ, 1.5 ਟਨ ਦਾ ਏਸੀ 27,990 ਦੇ ਵਿੱਚ ਦਿੱਤਾ ਜਾਊਗਾ। ਜਿਹੜਾ ਖੰਨਾ ਟਾਈਮਸ ਟੀਵੀ ਦੇਖ ਕੇ ਆਊਗਾ, ਉਸ ਨੂੰ 5 ਸਾਲ ਦੀ ਕੰਪਲੀਟ ਗਾਰੰਟੀ ਦਿੱਤੀ ਜਾਊਗੀ, 10 ਸਾਲ ਦੀ ਕੰਪਰੈਸ਼ਰ ਗਾਰੰਟੀ, 5 ਸਾਲ ਦੀ ਕੰਪਲੀਟ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦਿੱਤੀ ਜਾਊਗੀ।
5 ਸਾਲ ਦੀ ਕੰਪਲੀਟ ਗਾਰੰਟੀ।
ਬਿਲਕੁਲ ਜੀ ਬਿਲਕੁਲ। ਖੰਨਾ ਟਾਈਮਸ ਟੀਵੀ ਦੇਖ ਕੇ ਆਓ, ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਆਓ, 5 ਸਾਲ ਦੀ ਕੰਪਲੀਟ ਗਾਰੰਟੀ ਏਸੀਆਂ ਤੇ ਪਾਓ।
ਗਰਮੀ ਦਾ ਤੋਹਫਾ ਲਟਾਵਾ ਭਾਜੀ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਮਤਲਬ ਕਿ ਸਾਰੇ ਸੇਲ ਲੱਗੀ ਹੋਈ ਹੈ ਪੂਰੀ।
ਗਰਮੀਆਂ ਦਾ ਤੋਹਫਾ, ਰੇਟ ਵੀ ਸਸਤੇ ਤੇ ਸਾਡੇ ਕੋਲ ਬ੍ਰਾਂਡ ਦੀਆਂ ਚੀਜ਼ਾਂ, ਗਾਰੰਟੀ ਵੀ ਜ਼ਿਆਦਾ, ਵਾਰੰਟੀ ਵੀ ਜ਼ਿਆਦਾ, 10 ਸਾਲ ਕੰਪਰੈਸ਼ਰ ਵਾਰੰਟੀ, 5 ਸਾਲ ਦੀ ਕੰਪਲੀਟ ਗਾਰੰਟੀ ਦੇ ਨਾਲ ਏਸੀ, ਸਪੈਸ਼ਲ ਆਫਰ, ਸਪੈਸ਼ਲ ਧਮਾਕਾ।
ਦੀਆਂ ਚੀਜ਼ਾਂ। ਗਰਮੀ ਦੇ ਵਿੱਚ
ਫਰਿੱਜਾਂ ਤੇ ਵੀ ਸਪੈਸ਼ਲ ਸਕੀਮ ਹੈ ਜੀ। ਫਰਿੱਜ 190 ਲੀਟਰ ਦਾ, ਬ੍ਰਾਂਡ ਦਾ, 10 ਸਾਲ ਕੰਪਰੈਸ਼ਰ ਗਾਰੰਟੀ ਦੇ ਨਾਲ 10,990 ਦੇ ਵਿੱਚ। ਮਿਲਣਾ ਕਿੱਥੋਂ ਹੈ? ਲਟਾਵਾ ਕਮਿਊਨੀਕੇਸ਼ਨ ਤੋਂ।
10 ਸਾਲ ਦੀ ਕੰਪਰੈਸ਼ਰ ਵਾਰੰਟੀ।
10 ਸਾਲ ਕੰਪਰੈਸ਼ਰ ਵਾਰੰਟੀ, 1 ਸਾਲ ਕੰਪਲੀਟ ਦੇ ਨਾਲ। ਮਿਲਣਾ ਲਟਾਵਾ ਕਮਿਊਨੀਕੇਸ਼ਨ ਤੇ। ਮਿਲਣਾ ਕਿਵੇਂ ਹੈ? ਵੀਡੀਓ ਲਾਈਕ, ਸ਼ੇਅਰ ਕਰਕੇ, ਕਮੈਂਟ ਕਰਕੇ ਆਓ, ਤੁਹਾਨੂੰ 10,990 ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੋਂ 190 ਲੀਟਰ ਦਾ ਫ੍ਰਿਜ ਦਿੱਤਾ ਜਾਊਗਾ।
190 ਲੀਟਰ ਤੋਂ ਸਟਾਰਟ ਹੋ ਜਾਂਦੇ ਨੇ ਕਹਿੰਦੇ ਜੀ, ਹੋਰ ਵੀ ਬਹੁਤ ਨੇ ਫਰਿੱਜ ਨੇ ਆਪਣੇ
ਸਾਡੇ ਕੋਲ ਇਸ ਵਾਰੀ ਫਰਿੱਜਾਂ ਦੀ ਪੂਰੀ ਵੱਡੀ ਤੇ ਵੱਡੀ ਰੇਂਜ ਹੈਗੀ ਹੈ। ਤੇ ਵੱਡਾ ਤੇ ਵੱਡਾ ਫਰਿੱਜ, ਸਸਤੇ ਤੋਂ ਸਸਤਾ ਫਰਿੱਜ। ਵੱਡਾ ਫਰਿੱਜ LG ਦਾ ਸਪੈਸ਼ਲ ਰੇਟ, ਵੀਡੀਓ ਦੇਖ ਕੇ, ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆਓ। 261 ਲੀਟਰ ਦਾ LG ਦਾ ਵੱਡਾ ਫਰਿੱਜ ਕਸਟਮਰ ਵਾਸਤੇ ਸਪੈਸ਼ਲ ਰੇਟ 21,990 ਦੇ ਵਿੱਚ। ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਆਣਾ ਪਊਗਾ।
ਭਾਜੀ, ਨਵੀਂ ਚੀਜ਼ ਹੈ ਜੀ ਮਾਰਕੀਟ ਦੇ ਵਿੱਚ?
ਸਰ, LG ਦਾ ਫਰਿੱਜ ਹੈ, ਵੋਲਟਾਸ ਦਾ ਫਰਿੱਜ ਹੈ, IFB ਦਾ ਫਰਿੱਜ ਹੈ, ਹੈਵਲਸ ਦਾ ਫਰਿੱਜ ਹੈ, BPL ਦਾ ਫਰਿੱਜ ਹੈ। ਸਾਡੇ ਕੋਲੇ ਫਰਿੱਜਾਂ ਦੀ ਬਹੁਤ ਲੰਬੀ ਰੇਂਜ ਹੈ। ਕਸਟਮਰ ਸਾਡੇ ਕੋਲ ਇੱਕ ਵਾਰੀ ਆ ਜਾਵੇ, ਅਸੀਂ ਵੱਡੇ ਤੋਂ ਵੱਡਾ ਫਰਿੱਜ ਸਸਤੇ ਤੋਂ ਸਸਤੇ ਰੇਟ ਦੇ ਵਿੱਚ। ਸਾਡੇ ਕੋਲ 500 ਲੀਟਰ ਦਾ ਫਰਿੱਜ ਹੈ ਸਿਰਫ 34,990 ਦੇ ਵਿੱਚ।
34,990 ਰੁਪਏ ਦੇ ਵਿੱਚ।
500 ਲੀਟਰ ਦਾ ਫਰਿੱਜ ਡਬਲ ਡੋਰ 34,990 ਦੇ ਵਿੱਚ।
ਜੇ ਗੱਲ ਕਰੀਏ, ਬਹੁਤ ਸਮਾਨ ਆਇਆ ਇਹਨਾਂ ਦੇ ਵਿੱਚ ਤਾਂ।
ਬਹੁਤ ਸਮਾਨ ਆ ਜਾਣਾ ਜੀ, ਮੈਂ ਕਹਿੰਦਾ ਖੁੱਲਾ ਡੁੱਲਾ ਫਰਿੱਜ ਹੈ।
ਮਤਲਬ ਕਿ ਬੜੇ ਪਰਿਵਾਰਾਂ ਦੇ ਲਈ ਵਧੀਆ ਚੀਜ਼ ਹੈ ਇਹ।
ਵਧੀਆ ਚੀਜ਼ ਹੈ ਤੇ ਰੇਟ ਘੱਟ ਹੈ। ਸਭ ਤੋਂ ਵਧੀਆ ਕਿ ਵੱਡਾ ਫ੍ਰਿਜ ਰੇਟ ਘੱਟ, ਵਧੀਆ ਫ੍ਰਿਜ ਰੇਟ ਘੱਟ।
ਤੇ ਕੰਪਨੀ ਵੀ BPL।
Company ਵੀ BPL ਹੈ ਜੀ।
ਤੇ ਭਾਜੀ, LED ਵੀ ਲੱਗੀ ਹੋਈ ਆਪਣੇ ਕੋਲ ਜੀ?
ਸਰ, LED ਦੇ ਅਸੀਂ ਪੂਰੇ ਟਰਾਈ ਸਿਟੀ ਦੇ ਕਿੰਗ ਹੈ। ਸਾਡੇ ਤੋਂ ਸਸਤੀ LED ਕਿਤੇ ਨਾ ਤੁਹਾਨੂੰ ਮਿਲਣੀ ਹੈ, ਨਾ ਕਿਤੇ ਮਿਲੂਗੀ। ਸਾਡੇ ਕੋਲੇ ਮਿਲੂਗੀ ਸਿਰਫ ਸਸਤੀ LED।
ਪੂਰਾ ਦਾਅਵਾ ਕਰਦੇ ਹੋ?
ਪੂਰਾ ਦਾਅਵਾ ਜੀ। 6490 ਰੁਪਏ ਦੇ ਵਿੱਚ 32 ਇੰਚ ਦੀ LED, ਉਹ ਵੀ ਸਮਾਰਟ ਕਸਟਮਰ ਨੂੰ ਦਿੱਤੀ ਜਾਊਗੀ, ਵਧੀਆ ਵਾਲੀ ਸਮਾਰਟ LED 6490 ਦੇ ਵਿੱਚ।
ਪੂਰਾ YouTube ਚੱਲੂਗੀ, ਸਾਰਾ ਕੁਝ ਚੱਲੂਗਾ ਇਹਦੇ ਵਿੱਚ?
ਸਾਰਾ ਕੁਝ ਚੱਲੂਗਾ ਜੀ। ਸਾਡੇ ਕੋਲੇ 32, 43, 55, 50, 65, 75, 85 ਸਾਰੀਆਂ LEDਆਂ ਅਵੇਲੇਬਲ ਹੈ ਜੀ।
ਲੱਗਦਾ ਸਾਰੀ ਲੱਗੀਆਂ ਹੋਈਆਂ 65 75 ਤੱਕ।
ਜੀ, ਸਭ ਲੱਗੀਆਂ ਹੋਈਆਂ ਜੀ, ਸਾਰਾ ਸਟਾਕ ਅਵੇਲੇਬਲ ਹੁੰਦਾ।
ਤੇ ਵੀਡੀਓ ਨੂੰ ਵੱਧ ਤੋਂ
ਗੈਸ ਚੁੱਲ੍ਹੇ, ਚਿਮਨੀ ਸਾਡੇ ਕੋਲ ਇੱਕ ਸਪੈਸ਼ਲ ਸ਼ੁਰੂਆਤ ਹੈ।
ਓਕੇ।
ਸਪੈਸ਼ਲ ਡਿਸਕਾਊਂਟ ਹੈ ਚਿਮਨੀਆਂ ਤੇ। ਤੁਹਾਡੀ ਵੀਡੀਓ ਦੇਖ ਕੇ, ਲਾਈਕ ਕਰਕੇ, ਕਮੈਂਟ ਕਰਕੇ ਜਿਹੜਾ ਆਊਗਾ, 7490 ਰੁਪਏ ਦੇ ਵਿੱਚ 24 ਇੰਚ ਦੀ chimney Sunshine brand life time motor ਦੇ ਨਾਲ ਦਿੱਤੀ ਜਾਊਗੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਕਿ ਅਲੱਗ-ਅਲੱਗ ਬ੍ਰਾਂਡ ਹੁੰਦੇ ਨੇ, ਇਹਦੀ ਖਾਸੀਅਤ ਕੀ ਹੁੰਦੀ ਜੇ ਗੱਲ ਕਰੀਏ?
ਚਿਮਨੀ ਹੁੰਦੀ ਹੈ ਜੀ ਕਿਚਨ ਦੇ ਵਿੱਚ, ਅੱਜ ਕੱਲ੍ਹ ਕਿਚਨ ਦੇ ਵਿੱਚ ਚਿਮਨੀਆਂ ਦੀ ਜ਼ਰੂਰਤ ਹੁੰਦੀ ਹੈ ਕਿਉਂਕਿ ਜਿਹੜਾ ਐਗਜ਼ੌਸਟ ਫੈਨ ਦਾ ਕੰਮ ਕਰਦੀ ਹੈ।
ਹਾਂਜੀ ਹਾਂਜੀ।
7490 ਦੇ ਵਿੱਚ ਚਿਮਨੀ ਦੀ ਸ਼ੁਰੂਆਤ ਲਟਾਵਾ ਕਮਿਊਨੀਕੇਸ਼ਨ ਤੋਂ ਹੋਏਗੀ।
ਓਕੇ। ਤੇ ਜਿੱਦਾਂ ਇਹ ਗੈਸ ਚੁੱਲ੍ਹੇ ਪਏ ਨੇ, ਇਹ ਵੀ ਮਿਲ ਜਾਂਦੇ ਨੇ ਆਪਾਂ ਨੂੰ?
ਗੈਸ ਚੁੱਲ੍ਹਿਆਂ ਦੀ ਤਾਂ ਸਾਡੇ ਕੋਲ ਬਹੁਤ ਭਰਮਾਰ ਰੇਂਜ ਹੈ।
ਕਿੰਨੇ ਬਰਨਰ ਤੋਂ ਸਟਾਰਟ ਹੋ ਜਾਂਦੇ ਨੇ?
ਸਰ, 2 ਬਰਨਰ ਤੋਂ ਸਟਾਰਟ, 3 ਬਰਨਰ, 4 ਬਰਨਰ, ਅੱਜ ਕੱਲ੍ਹ 5 ਬਰਨਰ ਵੀ ਆ ਗਏ।
ਓਕੇ।
ਸਾਡੇ ਕੋਲੇ ਸਾਰਾ ਸਟਾਕ ਅਵੇਲੇਬਲ ਹੁੰਦਾ।
ਸਾਰਾ ਸਟਾਕ।
ਇਹ ਫਰਿੱਜ ਨਹੀਂ ਹੈ ਜੀ, ਇਹ ਵਾਟਰ ਡਿਸਪੈਂਸਰ ਹੈ।
ਓਕੇ।
ਇਹ ਕਿਆ ਹੈ ਕਿ ਦਫ਼ਤਰਾਂ ਆਫਿਸਾਂ ਦੇ ਵਿੱਚ ਯੂਜ਼ ਹੋਣ ਵਾਲੀ ਚੀਜ਼ ਹੈ।
ਕੀ ਕੰਮ ਕੀ ਆਉਂਦਾ ਇਹ?
ਕੰਮ ਹੈ ਜੀ ਇਸ ਦੇ ਵਿੱਚ ਠੰਡਾ ਪਾਣੀ, ਗਰਮ ਪਾਣੀ, ਨਾਰਮਲ ਪਾਣੀ, ਤਿੰਨੋਂ ਤਰ੍ਹਾਂ ਦਾ ਪਾਣੀ ਦਫ਼ਤਰ ਦੇ ਵਿੱਚ ਬੰਦਾ ਯੂਜ਼ ਕਰ ਸਕਦਾ।
ਹਾਂਜੀ। ਓਕੇ। ਕਿੰਨੇ ਲੀਟਰ ਪਾਣੀ ਪੈ ਜਾਂਦਾ ਜੀ ਗੱਲ ਕਰੀਏ?
ਇਸ ਦੇ ਵਿੱਚ ਬੋਟਲ ਲੱਗਦੀ ਹੈ ਜੀ ਉੱਪਰ।
ਹਾਂਜੀ।
ਇਹ ਵੀ ਸਾਡੇ ਕੋਲ ਵੱਧ ਤੇ ਵੱਧ ਵਧੀਆ ਤੇ ਵਧੀਆ ਡਿਸਕਾਊਂਟ ਰੇਟ ਤੇ ਦਿੱਤਾ ਜਾਂਦਾ ਹੈ।
ਵਧੀਆ ਡਿਸਕਾਊਂਟ ਮਿਲੂਗਾ।
ਵਧੀਆ ਡਿਸਕਾਊਂਟ ਮਿਲੂਗਾ ਜੀ। ਬਹੁਤ ਅੱਛਾ ਇਸ ਦਾ ਪ੍ਰਾਈਸ ਹੈ। 7490 ਰੁਪਏ ਦੇ ਵਿੱਚ ਵਿਦ ਫਰੀਜ਼ਰ ਵਾਲਾ ਬਲੂ ਸਟਾਰ ਦਾ ਵਾਟਰ ਡਿਸਪੈਂਸਰ ਲਟਾਵਾ ਕਮਿਊਨੀਕੇਸ਼ਨ ਤੋਂ ਦਿੱਤਾ ਜਾਊਗਾ।
ਇਹ ਚਾਰਜਿੰਗ ਹੁੰਦਾ?
ਚਾਰਜਿੰਗ ਨਹੀਂ ਹੁੰਦਾ ਜੀ, ਇਹ ਬਿਜਲੀ ਨਾਲ ਚੱਲਦਾ ਹੈ।
ਠੀਕ ਹੈ, ਬਿਜਲੀ ਨਾਲ ਚੱਲਦਾ।
ਹਾਂਜੀ, ਬਿਲਕੁਲ ਜੀ।
ਤੇ ਕਿੰਨੀ ਕੁ ਬੈਟਰੀ, ਮਤਲਬ ਕਿ ਕਿੰਨੀ ਕੁ ਬਿਜਲੀ ਖਾਂਦਾ ਜੇ ਗੱਲ ਕਰੀਏ?
ਬਿਜਲੀ ਤਾਂ ਜੀ ਇਹ ਇੱਕ CFL bulb ਜਿੰਨੀ ਕੁ ਬਿਜਲੀ ਖਾਂਦਾ ਹੈ।
ਸਾਰਾ ਦਿਨ ਚੱਲਦਾ। ਕਹਿੰਦੇ ਜੀ ਲਟਾਵਾ ਵਾਲਿਆਂ ਕੋਲ ਛੋਟੇ ਕੂਲਰਾਂ ਤੋਂ ਲੈ ਕੇ ਵੱਡੇ ਕੂਲਰ ਵੀ ਮਿਲਣਗੇ। ਕਹਿੰਦੇ ਜੀ ਗਰਮੀਆਂ ਦੇ ਵਿੱਚ ਵੱਡੀ ਆਫਰ ਲਗਾਈ ਹੋਈ ਹੈ ਲਟਾਵਾ ਭਾਜੀ। ਛੋਟੇ ਕੂਲਰ ਵੀ ਹੈਗੇ ਨੇ, ਕਹਿੰਦੇ ਵੱਡੇ ਕੂਲਰ ਵੀ ਆਪਣੇ ਕੋਲ ਜੀ।
ਸਾਡੇ ਕੋਲ ਕੂਲਰ ਦੀ ਸ਼ੁਰੂਆਤ 2490 ਰੁਪਏ ਤੋਂ ਸ਼ੁਰੂ ਹੈ, ਮਗਰ ਇਸ ਵਾਰੀ ਅਸੀਂ ਕਸਟਮਰ ਨੂੰ ਸਪੈਸ਼ਲ ਕੂਲਰ, ਜੋ ਕਿ ਗੁਰਦੁਆਰਾ ਸਾਹਿਬ ਹਾਲ ਦੇ ਵਿੱਚ, ਮੰਦਰਾਂ ਦੇ ਹਾਲਾਂ ਦੇ ਵਿੱਚ, ਪੈਲਸਾਂ ਦੇ ਵਿੱਚ, ਵੱਡੀਆਂ ਦੁਕਾਨਾਂ ਦੇ ਵਿੱਚ ਜਿਹੜੇ ਕੂਲਰ ਯੂਜ਼ ਹੁੰਦੇ, ਵੱਡੇ ਕੂਲਰ।
ਹਾਂਜੀ। ਵੱਡੇ ਕੂਲਰ।
ਦੇਖੋ ਹਰਜੋਤ ਜੀ, ਕਿੱਡਾ ਵੱਡਾ ਕੂਲਰ ਹੈ। ਇਹ ਕੂਲਰ ਸਪੈਸ਼ਲ ਕੂਲਰ ਹੈ ਜੋ ਕਿ ਬਹੁਤ ਜ਼ਿਆਦਾ ਹਵਾ ਹੈ ਜੀ।
ਓਕੇ। ਇਹਨਾਂ ਦੀ ਹਵਾ ਵੀ ਬਹੁਤ ਜ਼ਿਆਦਾ ਹੁੰਦੀ ਹੋਊਗੀ ਫਿਰ।
ਕੱਲਾ ਕੂਲਰ 4 ਏਸੀਆਂ ਦਾ ਕੰਮ ਕਰੂਗਾ। ਇੰਨੀ ਠੰਡੀ ਹਵਾ ਹੈ, ਏਸੀ ਨਾਲੋਂ ਵੀ ਠੰਡੀ ਹਵਾ ਕੂਲਰ ਮਾਰੂ।
ਅੱਛਾ, ਏਸੀ ਨਾਲ।
ਸਪੈਸ਼ਲ ਏਸੀ ਕੂਲਰ ਨੇ ਇਹ।
ਹਾਂਜੀ।
ਇੱਕ ਵਾਰੀ ਕੈਮਰਾਮੈਨ ਜੀ ਸਾਰੇ ਕੂਲਰਾਂ ਤੇ ਨਿਗਾਹ ਮਾਰੋ।
ਇਹ ਸਾਰੇ ਬੜੇ ਕੂਲਰ ਨੇ।
ਤੇ ਕਿਆ ਹੈ ਕਿ ਇਹ ਸਾਰੇ cooler special cooler, AC cooler ਵੱਡੇ ਹਾਲਾਂ ਦੇ ਵਿੱਚ, ਜਿਸ ਤਰ੍ਹਾਂ ਕਿਸੇ ਨੂੰ ਫਾਰਮ ਹਾਊਸ ਵਾਸਤੇ ਚਾਹੀਦਾ ਹੈ, ਪੈਲਸ ਵਾਸਤੇ ਚਾਹੀਦਾ ਹੈ, ਕਿਸੇ ਨੂੰ ਟੈਂਟ ਵਾਸਤੇ ਚਾਹੀਦਾ ਹੈ, ਕਮਰਸ਼ੀਅਲ ਕੂਲਰ ਸਾਡੇ ਕੋਲ ਸਾਰੇ।
ਤੇ ਜੇ ਗੱਲ ਕਰੀਏ, 2490 ਤੋਂ ਸਟਾਰਟ ਹੋ ਜਾਂਦੇ ਨੇ।
2490 ਰੁਪਏ ਤੋਂ ਉਹ ਤੁਹਾਨੂੰ ਦਿਖਾ ਦਿੰਦੇ ਜੀ। ਸਾਡੇ ਕੋਲੇ।
ਤੇ ਗੱਲ ਕਰੀ ਕੂਲਰ ਹੀ ਹੈ ਥੋੜੀ ਜਿਹੀ।
ਇਹ ਛੋਟੀ ਜਿਹੀ ਕੂਲਰ ਹੀ ਹੈ ਜੀ, ਇਹ ਸਾਨੂੰ ਵੀ ਦਿਖਾਉਣ ਦਾ ਮਜ਼ਾ ਨਹੀਂ ਆਉਂਦਾ, ਪਰ ਕਾਊਂਟਰ ਕੂਲਰ ਹੈ, ਇੱਕ ਬੰਦੇ ਵਾਸਤੇ ਬਹੁਤ ਹੈ।
ਇੱਕ ਬੰਦੇ ਵਾਸਤੇ ਬਹੁਤ ਹੈ।
2490 ਰੁਪਏ ਦੇ ਵਿੱਚ।
ਤੇ ਜੇ ਗੱਲ ਕਰੀਏ ਜੇਕਰ ਹੋਰ ਵੱਡੇ ਕੂਲਰ ਪਏ ਨੇ 5-6000 ਤੱਕ, 7000 ਤੱਕ, ਉਹ ਵੀ ਮਿਲ ਜਾਂਦੇ ਨੇ ਆਪਣੇ ਕੋਲ?
ਸਾਰੇ ਕੂਲਰ ਸਾਡੇ ਕੋਲ ਅਵੇਲੇਬਲ ਹੈ। ਜਿਹੜਾ ਮਾਰਕੀਟ 'ਚ 7000 'ਚ ਮਿਲਣ ਵਾਲਾ ਕੂਲਰ ਲਟਾਵਾ ਕਮਿਊਨੀਕੇਸ਼ਨ ਤੋਂ 5000 'ਚ ਮਿਲੇਗਾ।
5000 ਚ ਮਿਲੂਗਾ। ਜੇ ਪਹੁੰਚਣਾ ਕਿੱਥੇ, ਇੱਕ ਵਾਰ ਐਡਰੈਸ ਵੀ ਦੱਸ ਦਿਓ ਜੀ।
ਲਟਾਵਾ communication, opposite ICICI bank, new Chandigarh, Mullanpur Garibdas.
Mullanpur Garibdas. ਕਹਿੰਦੇ ਜੀ ਮੁੱਲਾਂਪੁਰ ਦੇ ਵਿੱਚ ਪਹੁੰਚੋ ਤੇ ਗਰਮੀਆਂ ਦੇ ਸੀਜ਼ਨ ਨੂੰ ਲੈ ਕੇ ਇੱਕ ਬਹੁਤ ਵੱਡੀ ਆਫਰ ਲੱਗੀ ਹੋਈ ਹੈ ਤੇ ਇੱਕ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜਰੂਰ ਪਹੁੰਚੋ ਜੀ। ਧੰਨਵਾਦ।